ਇਸ ਕਹਾਣੀ ਦਾ ਮੁੱਖ ਨੇਮ ਹੈ ਇੱਕ ਫੌਜੀ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ ਅਤੇ ਉਹਨਾਂ ਦਾ ਇੱਕ ਲੜਕਾ ਵੀ ਸੀ, ਜਿਹੜਾ ਹਜੇ ਸਕੂਲੇ ਪੜ੍ਹਨ ਜਾਇਆ ਕਰਦਾ ਸੀ ਅਤੇ ਉਹ ਲੜਕਾ ਬੜਾ ਹੀ ਹੁਸ਼ਿਆਰ ਅਤੇ ਮਿਹਨਤੀ ਸੀ। ਅਤੇ ਜਿੱਦਾਂ ਜਿੱਦਾਂ ਉਸ ਦੀ ਪੜ੍ਹਾਈ ਪੂਰੀ ਹੁੰਦੀ ਗਈ, ਫਿਰ ਉਸ ਦੇ ਘਰਦਿਆਂ ਨੇ ਇੱਕ ਦਿਨ ਉਸ ਨੂੰ ਪੁੱਛਿਆ ਕਿ ਤੂੰ ਵੱਡਾ ਹੋ ਕੇ ਕੀ ਬਣਨਾ ਚਾਹੁੰਦਾ ਹਾਂ? ਅਤੇ ਉਸ ਨੇ ਆਖਿਆ ਆਪਣੇ ਮਾਤਾ ਪਿਤਾ ਨੂੰ ਕਿ ਮੈਂ ਵੱਡਾ ਹੋ ਕੇ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਹਾਂ। ਜਦੋਂ ਉਸ ਦੀ ਪੜ੍ਹਾਈ ਪੂਰੀ ਹੋਈ ਅਤੇ ਉਸ ਨੂੰ ਫਿਰ ਜਿੱਦਾਂ ਜਿੱਦਾਂ ਉਹ ਵੱਡਾ ਹੋ ਗਿਆ, ਫਿਰ ਉਸ ਦਾ ਵਿਆਹ ਵੀ ਕਰ ਦਿੱਤਾ ਗਿਆ। ਫਿਰ ਉਸ ਨੇ ਆਪਣੇ ਟ੍ਰੇਨਿੰਗ ਦੇ ਪੇਪਰ ਭਰੇ ਅਤੇ ਉਸ ਦੇ ਟ੍ਰੇਨਿੰਗ ਦੇ ਪੇਪਰ ਨਿਕਲ ਆਏ ਅਤੇ ਉਹ ਟ੍ਰੇਨਿੰਗ ਲਈ ਕਿਸੇ ਕੈਂਪ ਵਿੱਚ ਚਲਾ ਗਿਆ। ਫਿਰ ਉਸ ਨੇ ਹੋਰ ਪੜ੍ਹਾਈ ਅਤੇ ਬਹੁਤ ਹੀ ਮਿਹਨਤ ਕੀਤੀ, ਜਿਸ ਕਰਕੇ ਉਸ ਦੀ ਨੌਕਰੀ ਫੌਜ ਵਿੱਚ ਲੱਗ ਗਈ ਅਤੇ ਉਸ ਨੂੰ ਬਾਰਡਰ 'ਤੇ ਜਾਣਾ ਪੈ ਗਿਆ। ਪਰ ਉਸ ਦੀ ਪਤਨੀ ਘਰ ਹੀ ਸੀ ਅਤੇ ਉਸ ਨੂੰ ਇਕੱਲੇ ਨੂੰ ਹੀ ਬਾਰਡਰ 'ਤੇ ਜਾਣ ਦੇ ਔਡਰ ਆ ਗਏ ਅਤੇ ਉਹ ਬਾਰਡਰ 'ਤੇ ਚਲਾ ਗਿਆ। ਫਿਰ ਉੱਥੇ ਜਾ ਕੇ ਉਹ ਬੜਾ ਹੀ ਉਦਾਸ ਹੋ ਜਾਂਦਾ ਹੈ, ਕਿਉਂਕਿ ਉਸ ਨੂੰ ਉੱਥੇ ਫੋਨ ਚਲਾਉਣਾ ਅਲਾਉਡ ਨਹੀਂ ਹੁੰਦਾ, ਜਿਸ ਕਰਕੇ ਉਸ ਦੇ ਘਰਦੇ ਵੀ ਬਹੁਤ ਹੀ ਫਿਕਰ ਕਰਦੇ ਹਨ। ਫਿਰ ਉਸ ਨੇ ਸੋਚਿਆ ਕਿ ਮੈਂ ਕਿਉਂ ਨਾ ਹਰ ਰੋਜ਼ ਹੀ ATM 'ਤੇ ਜਾ ਕੇ 100 ਰੁਪਈਆ ਕਢਾ ਲਿਆ ਕਰਾਂ, ਜਿਸ ਕਰਕੇ ਮੇਰੀ ਪਤਨੀ ਨੂੰ ਇਹ ਮੈਸੇਜ ਚਲੇ ਜਾਇਆ ਕਰੇ ਕਿ ਮੈਂ ਸੁਖੀ ਅਤੇ ਵਧੀਆ ਵੱਸ ਰਿਹਾ ਹਾਂ। ਇੱਦਾਂ ਹੀ ਉਸ ਦੇ ਜਦੋਂ ਮਨ ਵਿੱਚ ਖਿਆਲ ਆਇਆ ਅਤੇ ਉਹ ਹਰ ਰੋਜ਼ ਹੀ ATM 'ਤੇ ਜਾਣ ਲੱਗਾ। ਜਦੋਂ ਉਹ ਪਹਿਲੇ ਦਿਨ ATM 'ਤੇ ਗਿਆ, ਉੱਥੇ ਉਸ ਨੇ 100 ਰੁਪਈਆ ਹੀ ਕਢਾਇਆ, ਜਿਸ ਨੂੰ ਦੇਖ ਕੇ ਉਸ ਦਾ ਸਿਕਿਉਰਿਟੀ ਗਾਰਡ ਵੀ ਹੈਰਾਨ ਹੋ ਗਿਆ, ਪਰ ਉਸ ਨੇ ਉਸ ਫੌਜੀ ਨੂੰ ਕੁਝ ਨਹੀਂ ਪੁੱਛਿਆ। ਫਿਰ ਕਈ ਦਿਨ ਉਹ ਇੱਦਾਂ ਹੀ ਰੋਜ਼ ਹੀ 100 ਰੁਪਈਆ ਕਢਾਉਂਦਾ ਅਤੇ ਵਾਪਸ ਚਲਾ ਜਾਂਦਾ। ਫਿਰ ਇੱਕ ਦਿਨ ਉਸ ਸਿਕਿਉਰਿਟੀ ਗਾਰਡ ਨੇ ਉਸ ਫੌਜੀ ਨੂੰ ਪੁੱਛ ਹੀ ਲਿਆ ਕਿ ਤੂੰ ਵੀਰੇ ਰੋਜ਼ ਹੀ 100 ਰੁਪਈਆ ਕਿਉਂ ਕਢਾਉਣ ਆਉਂਦਾ ਹਾਂ, ਇੱਕੋ ਵਾਰੀ ਹੀ ਕਢਾ ਲੈ। ਫਿਰ ਉਸ ਨੇ ਆਖਿਆ ਕਿ ਇਹ ਮੇਰੀ ਮਜਬੂਰੀ ਹੈ, ਕਿਉਂਕਿ ਮੈਂ ਹਰ ਰੋਜ਼ 100 ਰੁਪਈਆ ਇਸ ਲਈ ਕਢਾਉਣ ਇੱਥੇ ਆਉਂਦਾ ਹਾਂ ਕਿਉਂਕਿ ਮੇਰੀ ਪਤਨੀ ਨੂੰ ਪਿੱਛੇ ਮੈਸੇਜ ਪਿੰਡ ਚਲਾ ਜਾਂਦਾ ਹੈ, ਜਿਸ ਕਰਕੇ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਮੈਂ ਸੁਖੀ ਵੱਸ ਰਿਹਾ ਹਾਂ।
ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਖਿਆਲ ਰੱਖਣ ਨਾਲ ਨਾਲ ਆਪਣੇ ਘਰਦਿਆਂ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।